ਸਤਿਉਨਾਮ ਜੀ ਗੰਦਰ ਸਿੰਘ ਉਰਾਹਾ ਸੁਪਾ ਪ੍ਰਧਾਨ ਘਾਟੀਕਸਾਂ ਦੇਖਤਾ ਹੋ ਰਹਾ ਹਾਂ ਮੈਂ 6 ਜੂਨ ਨੂੰ ਜਿਹੜੀ ਇੱਕ ਮਨੁੱਖੀ ਘਟਨਾ ਵਾਪਰੀ ਹੈ ਮਨਜੀਤ ਸਿੰਘ ਰਾਚੋਂ ਦੇ ਪੁੱਤ ਤੇ ਕਾਤਰਾਨਾ ਹਮਲਾ ਹੋਇਆ ਹੈ ਬਹੁਤੀ ਸੋਸ਼ਨਾ ਹੈ ਤੇ ਉਹਨਾਂ ਨੇ ਮੋੜ ਮੇਰ ਰੁਕ ਦੇ ਵਿੱਚ ਫੌਜਦਾਰਾਂ ਤੇ ਰੁਕਤਮਾਲ ਕੀਤੀ ਹੈ ਮਤ ਇਸ ਦੁਨਆ ਘਟਨਾ ਨੂੰ ਬਹੁਤ ਮੰਦਰਾਦਮੀ ਸਮਝਦਾ ਹਾਂ ਅਸੀਂ ਇਹਨੂੰ ਜਿਹੜਾ ਪੋਲੀਟੀਕਲ ਪਾਰਟੀਆਂ ਦੇ ਇਸ ਮੁੱਦੇ ਨੂੰ ਚੱਕ ਕੇ ਮਜ਼ਦੂਰਾਂ ਅਸਾਮਾਂ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਕੱਡੀਆਂ ਪੋਲੀਟੀਕਲ ਪਾਰਟੀਆਂ ਇਹ ਨਹੀਂ ਕਿ ਭਾਜਪਾ ਸ਼ਾਮਲ ਹੈ, ਕਾਂਗਰਸ ਸ਼ਾਮਲ ਹੈ, BSP ਸ਼ਾਮਲ ਹੈ, ਪੋਰਸ ਪ੍ਰਸ਼ਾਸਨ ਸ਼ਾਮਲ ਹੈ। ਜਿਨ੍ਹਾਂ ਨੇ ਇਸ ਨੂੰ ਸਾਡੀ ਜਥੇਬੰਦੀ ਤੋਂ ਬਦਲੇ ਦੇ ਰੂਪ ਦੇ ਵਿੱਚ ਮੋੜਵੀਂ ਕਾਰਵਾਈ ਉਹ ਕੀਤੀ ਹੈ ਜਿਹੜੀ ਕਿਸੇ ਵੀ ਵਾਜਬ ਨਹੀਂ। ਉਸਾਨਾ ਮਜ਼ਦੂਰਾਂ ਦਾ ਮਸਲਾ ਬਣਵਾ ਕੇ ਕਸਾਨਾ ਮਿੱਤਰਾਂ ਨੂੰ ਪੜਤ ਦੀ ਕੋਸ਼ਿਸ਼ ਕੀਤੀ ਹੈ ਅਸੀਂ ਬਹੁਤ ਸੰਜਮ ਨਾਲ ਚੱਲੇ ਹਾਂ ਇਸ ਘਟਨਾ ਨੂੰ ਲੈ ਕੇ ਮਜ਼ਦੂਰ ਜਥੇਬੰਦੀਆਂ ਦੇ ਵਿੱਚ ਮਸਲਾ ਗਿਆ ਉਹਨਾਂ ਨੇ ਜਾਂਚ ਕਮੇਟੀ ਬਣਾਈ ਹੈ ਪੜਤਾਲੀਆ ਕਮੇਟੀ ਬਣਾਈ ਹੈ ਉਹਨਾਂ ਸਾਥ ਮੈਂਬਰ ਮੈਂ ਪੜਤਾਲੀਆ ਕਮੇਟੀ ਦੀ ਜੋ ਵੀ ਤਰੀਕ ਨੂੰ ਰਿਪੋਰਟ ਆਦੀ ਲਿਖਤੀ ਰੂਪ ਦੇ ਵਿੱਚ ਵੀ ਆ ਗਈ ਵੀਡੀਓ ਵਿੱਚ ਵੀ ਆ ਉਹਨਾਂ ਨੇ ਸਾਰੀ ਪੜਤਾਲ ਦੇ ਵਿੱਚ ਇਹ ਕੀਤਾ ਹੈ ਕਿ ਜਿਹੜਾ ਪੁਨਸ ਪ੍ਰਸ਼ਾਸਨ ਨੇ ਕੇਸ ਬਣਾਇਆ ਪੁੱਟ ਮਾਰਦਾ ਤੇ ਉਹਦੇ ਨਾਲ ਅਸੀਂ ਐਕਟ ਲਾਇਆ ਤੇ ਇਸ ਕੇਸ ਦੇ ਵਿੱਚ ਜਿੱਦਾਂ ਲੰਡੀ ਨੂੰ ਝੂਠਾ ਪਾਇਆ ਵਿੱਚ ਜਿਹੜਾ ਕਿ ਨੇੜੇ ਤੇ ਨੇੜੇ ਦੀ ਜਿਹਨੇ ਘਟਨਾ ਦੇ ਵਿੱਚ ਇਸ ਗੱਲ ਨੂੰ ਪੁਸ਼ ਕੀਤੀ ਹੈ ਵੀ ਉਹਨੇ ਘਟਨਾ ਤੋਂ ਬਾਅਦ ਥਾਣੇਦਾਰ ਨੂੰ ਅਸੈਂਚ ਨੂੰ ਫੋਨ ਕੀਤਾ ਵੀ ਇੱਥੇ ਘਟਨਾ ਵਾਪਰੀ ਗਈ ਤੁਸੀਂ ਆਓ ਖਣੇ ਦਾ ਰੂਤਮਤਾ ਘਟਾ ਬਾਅਦ ਪੋਣਾ ਘਟਾ ਬਾਅਦ ਉੱਥੇ ਜਾਂਦਾ ਹੈ ਇਸ ਘਟਨਾ ਦੇ ਵਾਪਰ ਤੋਂ ਬਾਅਦ ਉੱਥੇ ਉਹ ਗਿਆ ਤੇ ਐਸਐਚਓ ਨੇ ਉਹਨੂੰ ਵਿੱਚ ਸ਼ਾਮਲ ਕੀਤਾ ਨਾਲ ਜਿਹੜੀ ਪੁਲਿਸ ਦੀ ਰਿਪੋਰਟ ਹੈ ਉਹਦੇ ਵਿੱਚ ਪਾਇਆ ਵੀ ਇਹਨਾਂ ਉਹਨੇ ਕੁੱਟਣ ਬਾਅਦ ਹਮਲਾਵਰਾਂ ਦੇ ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਨੂੰ ਪਿੰਡਾਂ 'ਚ ਘੁਮਾਇਆ ਪਿੰਡਾਂ 'ਚ ਘਮਾਉਣ ਤੋਂ ਬਾਅਦ ਪੇਸ਼ ਕੀਤਾ ਜਿਹਨੀਆਂ ਐਨਐਸ ਨੂੰ ਦਿਖਾਇਆ ਉਹਨਾਂ ਨੂੰ ਵੀ ਉਹਨੂੰ ਅਗਵਾ ਕੀਤਾ ਜਦੋਂ ਕਿ ਉਹਨਾਂ ਨੇ ਮੌਕੇ ਤੇ ਜਾ ਕੇ ਉੱਥੋਂ ਹੀ ਉਹਨਾਂ ਨੂੰ ਪੁਲਿਸ ਨੇ ਹਾਸਲ ਉਹਨਾਂ ਨੂੰ ਲਾ ਦਿੱਤੇ ਨੇ ਬੰਦੇ ਤੇ ਪੁਲਿਸ ਨੇ ਉਹਨਾਂ ਦੀ ਕਰਵਾਈ ਤਾਂ ਕੋਈ ਨਾ ਕਰਦਾ ਜਿਹਨੇ ਇੱਕ ਐ ਕੇਸਇਆ ਤਨਾਉਣਾ ਇੱਕ ਅਗਵਾ ਕਰਨ ਵਾਲੀ ਗੱਲ ਪਾਉਣੀ ਇੱਕ ਜਿੱਤਾ ਨੂੰ ਇਸ ਕਰਕੇ ਫਸਾਉਣਾ ਕਿਉਂਕਿ ਉਹ ਲਗਾਤਾਰ ਥਣੇਦਾਰ ਤੋਂ ਹਿਸਾਬ ਬਣਾਉਂਦਾ ਰਿਹਾ ਐਸਐਚਓ ਵਾਲਿਆਂ ਤੋਂ ਐਸਐਚਓ ਵਾਲਿਆਂ ਨੂੰ ਕੀ ਦੀ ਸਹਿ ਐ ਐਸਐਚਓ ਵਾਲਿਆਂ ਕੀ ਦੀ ਸਹਿ ਦੇ ਸਾਰਾ ਕੁਝ ਕਰ ਰਿਹਾ ਕਿਤੇ ਪਿਛਲੇ ਪਾਸੇ ਪ੍ਰਸ਼ਾਸਨ ਦਾ ਕਿੰਨਾ ਦਬਾਅ ਹੈ ਜਿਹਨੇ ਇਸ ਗੱਲ ਦੀ ਅਸੀਂ ਜਾਣ ਖੇਧੀ ਲੱਗ ਅਜਿਹਾ ਇਹ ਫੈਸਲਾ ਕਰਨ ਲਿਆ ਸੀ ਕਿ ਠੀਕ ਹੈ ਮਨਜੀਤ ਦੇ ਉੱਤੇ ਫੌਜਦਾਰੀ ਕੇਸ ਦੇ ਧੰਰਮਾ ਲੱਗੀਆਂ ਨੇ ਉਹਦੇ ਦਿਨ ਤੇ ਇਸ ਦੇ 18 ਤਰੀਕ ਨੂੰ ਉਹਨੂੰ ਪੇਸ਼ ਕਰਨ ਦਾ ਫੈਸਲਾ ਕਰਨੇਗਾ 42 ਆਤਮੇ ਦੀ ਮੋਰਦੇ ਉੱਤੇ ਅਸੀਂ 17 ਦਾ ਮੋਰਦਾ ਵਾਪਸ ਲਿਆ 18 ਤਰੀਕ ਨੂੰ ਪੇਸ਼ ਕਰਨ ਵਾਲੀ ਜਿਹੜੀ ਗੱਲ ਹੈ ਉਹ ਵਾਪਸ ਲਈ ਤੇ 24 ਤਰੀਕ ਨੂੰ ਹੁਣ ਇਹ ਰਿਪੋਰਟ ਦੇ ਵਿੱਚ ਇਹ ਸਾਫ ਹੋ ਗਿਆ ਕਿ ਐਸਆਈ ਐਕਟ ਵਾਲੀ ਕੋਈ ਗੱਲ ਨਹੀਂ ਹੈ ਤੇ ਇਹਦੇ ਚ ਜਿਹੜੇ ਉਹ ਮੁੰਡੇ ਹਮਲਾਵਰ ਨੇ ਉਹਨਾਂ ਦਾ 14 ਦਾ ਇੱਕ ਗੈਂਗ ਹੈ ਉਹ ਗੈਂਗ ਮਿਸ਼ਾ ਇੰਨਾ ਘਟਨਾਵਾਂ ਦੇ ਵਿੱਚ ਉਹਨਾਂ ਦੇ ਪੱਤੇ ਦਰਜ ਨੇ ਉਹਨੇ ਨੇ ਵੀਡੀਓ ਕਾ ਨਾ ਅਤ ਜਾਂਚ ਕਮੇਟੀ ਨੇ ਸਾਰੀ ਰਿਪੋਰਟ ਦੇ ਵਿੱਚ ਗੱਲ ਲਿਆਂਦੀ ਹੈ ਤੇ ਉਹਨਾਂ ਨੇ ਇਹ ਗੱਲ ਵੀ ਲਿਆਂਦੀ ਹੈ ਬੀਐਸਕੇਐਸ ਦੇ ਵਿੱਚ ਐਸੀ ਅਕਤ ਦਾ ਕੋਈ ਸਬਾਬ ਨਹੀਂ ਜੱਤਪਾ ਦਾ ਕੋਈ ਸਵਾਲ ਹੀ ਨਹੀਂ ਹੈ ਤੇ ਇਹ ਸਾਰੀਆਂ ਗੱਲਾਂ ਪਤਾਲਤ ਤੋਂ ਪਤਾ ਲੱਗਦਾ ਸਾਨੂੰ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਹੈ ਪੋਲੀਟਿਕਲ ਪਾਰਟੀਆਂ ਦੇ ਵਿੱਚ ਨੇ ਇਹਨਾਂ ਨੇ ਸਾਡੀ ਜਥੇਬੰਦੀ ਨੂੰ ਨਿਸ਼ਾਨਾ ਬਣਾਉਣ ਦੀ ਖਾਤਰ ਬਦਨਾਮ ਕਰਨ ਦੀ ਖਾਤਰ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਬਣਾ ਕੇ ਇਹਨਾਂ ਦੇ ਭੇੜ ਪਾ ਕੇ ਜਿਹੜੇ ਵੱਡੇ ਅੰਦੋਲਨ ਦੇ ਵਿੱਚ ਇਹ ਪੰਜਾਬ ਦੇ ਵਿੱਚ ਅੰਦੋਲਨਕਾਰੀ ਲਹਿਰ ਨੂੰ ਹਲਾਹਰਾ ਦਿੰਦੇ ਨੇ ਇਹਨਾਂ ਨੂੰ ਪਾੜਨ ਦੀ ਖਾਤਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਇਸ ਕਰਕੇ ਸਾਡੀ ਇਹ ਬੇਤੀ ਹੈ ਮਜ਼ਦੂਰ ਜਥੇਬੰਦੀਆਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਕਿ ਇਹਦੇ ਵਿੱਚ ਅਸੀਂ ਖੁੱਲੇ ਰੂਪ ਦੇ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਮਨਜੀਤ ਸਿੰਘ ਘਰਾਟੋਂ ਦੇ ਉੱਤੇ ਜਿਹੜੇ ਫੌਜਦਾਰੀ ਮੁਕੱਦਮਾ ਲੱਗਿਆ ਹੋਣੇ ਉਹਦੇ ਸਬੰਧ ਦੇ ਵਿੱਚ ਪਹਿਲਾਂ ਉਹ 18 ਤਰੀਕ ਨੂੰ ਪੇਸ਼ ਕਰਨਾ ਸੀ ਹੁਣ ਅਸੀਂ ਫੈਸਲਾ ਕੀਤਾ ਹੈ 42ਆ ਕਮੇਟੀ ਦੀ ਰਿਪੋਰਟ ਤੇ ਕਿ ਅਸੀਂ ਉਹਨੂੰ 27 ਤਰੀਕ ਨੂੰ ਪੇਸ਼ ਕਰਾਂਗੇ ਤੇ ਪੇਸ਼ ਕਰਨ ਤੋਂ ਬਾਅਦ ਅਸੀਂ ਇਹਨਾਂ ਗੱਲਾਂ ਤੇ ਲੜਾਈ ਦੇਵਾਂਗੇ ਕਿ ਜਿਹੜੀ ਐਸਸੀ ਐਕਟ ਨਾਲ ਉਹ ਵਾਪਸ ਲੈ ਲਵੇ ਕਿ ਜਿਹੜੇ ਥਾਣੇਦਾਰ ਨੇ ਉਹਨੂੰ ਮਨਜੀਦ ਆਪਣੇ ਜਕਾੜ ਲੱਡੀ ਨੂੰ ਝੂਠਾ ਪਾਇਆ ਉਹਤੇ ਕਾਰਵਾਈ ਕੀਤੀ ਜਾਵੇ ਜਿਹੜੀ ਉਹਨੇ ਪੁਲਿਸ ਰਿਪੋਰਟ ਦੇ ਵਿੱਚ ਇਹ ਲਿਖਿਆ ਹੈ ਕਿ ਪਹਿਲਾਂ ਇਹਨਾਂ ਹਮਲਾ ਇਹਨਾਂ ਦੇ ਜਿਹੜੇ ਮੁੰਡਿਆਂ ਤੇ ਹਮਲਾ ਕੀਤਾ ਮਨਜੀਤ ਨੇ ਵੀ ਜਖਮੀ ਕਰਨ ਤੋਂ ਬਾਅਦ ਉਹਨਾਂ ਨੂੰ ਪਿੰਡਾਂ ਚ ਘੁਮਾਇਆ 2 ਘੰਟੇ ਘੁਮਾਉਣ ਤੋਂ ਬਾਅਦ ਪੇਸ਼ ਕੀਤਾ ਇਹ ਰਿਪੋਰਟ ਜਿਹੜੀ ਹੈ ਸਾਰੀ ਇਹ ਜਿਹੜੀ ਗਲਤ ਪੇਸ਼ਕਾਰੀ ਕੀਤੀ ਹੈ ਇਹ ਇੱਕ ਪੁਲਿਸ ਪ੍ਰਸ਼ਾਸਨ ਦੀ ਬਦਲਾਵ ਲੋ ਕਾਰਵਾਈ ਹੈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਲਦਾਰ ਲੱਡੀ ਨੇ ਇਹ ਸੈਸਚੇ ਤੋਂ ਕਈ ਵਾਰ ਰਿਸ਼ਵਤ ਮੰਡਵਾਈ ਹੈ ਕਈ ਵਾਰ ਇਹਨਾਂ ਨੂੰ ਇਹ ਗਲਤ ਕੰਮ ਕਰਨ ਤੋਂ ਵਰਜਿਆ ਹੈ ਇਹ ਅੱਖ ਚ ਰੋੜ ਦਾ ਪੂਰਾ ਰੜਕਦਾ ਜਥੇਬੰਦੀ ਰੜਕਦੀ ਜਥੇਬੰਦੀ ਆਗੂ ਰੜਕਦੇ ਨੇ ਕਿ ਉਹਨਾਂ ਦੇ ਬਦਲੇ ਨੂੰ ਕਾਰਵਾਈ ਹੈ ਅਸੀਂ ਸਮਝਦੇ ਤੋਂ ਬਾਅਦ ਆਉ ਅਸੀਂ 27 ਤਰੀਕ ਨੂੰ ਜਗਤਾਰ ਨੂੰ ਇਹਨੂੰ ਆਪਣੇ ਮਨਜੀਤ ਘਰਾਟੋਂ ਨੂੰ ਪੇਸ਼ ਕਰਾਂਗੇ ਤੇ ਉੱਥੇ ਅਸੀਂ ਸਾਰੀਆਂ ਆਪਣੀਆਂ ਗੱਲਾਂ ਵੀ ਰੱਖਾਂਗੇ ਤੇ ਅਸੀਂ ਐਸਐਸਬੀ ਸਾਹਿਬ ਨੂੰ ਵੀ ਇਹ ਇਸ ਬੰਦ ਦੇ ਵਿੱਚ ਮਿਲ ਕੇ ਗੱਲ ਕਰਾਂਗੇ ਤੇ ਸਾਰੀਆਂ ਗੱਲਾਂ ਅਸੀਂ ਕਰਕੇ ਅਸੀਂ ਫੈਸਲਾ ਕੀਤਾ ਵੀ 27 ਤਰੀਕ ਨੂੰ ਅਸੀਂ ਮਨਜੀਤ ਘਰਾਟੋਂ ਨੂੰ ਪੇਸ਼ ਕਰਾਂਗੇ ਤੇ ਉਹਦੇ ਵਿੱਚ ਕਾਨੂੰਨੀ ਕਾਰਵਾਈ ਜਿਹੜੀ ਹੈ ਕਾਨੂੰਨੀ ਕਾਰਵਾਈ ਹਮਲਾਵਰ ਤੇ ਜਿਹਨੇ ਮੰਦਿਰ ਦੇ ਮੁੰਡੇ ਤੇ ਹਮਲਾ ਕੀਤਾ ਉਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਹੋ ਜੇ ਤੇ ਅਸੀਂ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਾਂਗੇ ਤੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇਹ ਪਰਿਵਾਰ ਨੇ ਇਹਨਾਂ ਮੁੰਡਿਆਂ ਦੇ ਜਿਹੜੇ ਹਮਲਾਵਰ ਤੇ ਮੁੰਡਿਆਂ ਦੇ ਪਰਿਵਾਰ ਨੇ ਉਹਨਾਂ ਨਾਲ ਅਸੀਂ ਰابطਾ ਵੀ ਕਾਇਮ ਰੱਖਾਂਗੇ ਅਸੀਂ ਇਹ ਸਮਝਦੇ ਹਾਂ ਵੀ ਇਹ ਘਟਨਾ ਮਤਭਾਗੀ ਹੈ ਇਹ ਮਜ਼ਦੂਰਾ ਕਿਸਾਨਾਂ ਦੀ ਲੜਾਈ ਨਹੀਂ ਬਣਨੀ ਚਾਹੀਦੀ ਨਾ ਇਹ ਮਜ਼ਦੂਰਾ ਕਿਸਾਨਾਂ ਦੀ ਇਹ ਲੜਾਈ ਹੈ ਕਿਉਂਕਿ ਇਹ ਇੱਕ ਦੂਜੇ ਨੂੰ ਪਹਿਲਾਂ ਬਿਲਕੁਲ ਨਹੀਂ ਸੀ ਜਾਣਦੇ ਇਹਨਾਂ ਦਾ ਬਾਅਦ ਵਾਸਤਾ ਹੈ ਅਚਾਨਕ ਬਾਪਨੀ ਇੱਕ ਘਟਨਾ ਇਹ ਘਟਨਾ ਕਿਹੜੇ ਕਰਨਾ ਕਰਕੇ ਵਾਪਰ ਗਈ ਇਹ ਵੀ ਜਾਂਚ ਕਮੇਟੀ ਨੇ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਜਿਹੜੀ ਰਿਪੋਰਟ ਹੈ ਜਾਂਚ ਕਮੇਟੀ ਦੀ ਅਸੀਂ ਉਹਨੂੰ ਬਹੁਤ ਪੋਜ਼ੀਟਿਵ ਮੰਨਦੇ ਹਾਂ ਅਸੀਂ ਵੀ ਆਪਣੀ ਪੜਤਾਲ ਕੀਤੀ ਹੈ ਲਗਭਗ ਸਾਡੇ ਤੱਤੇ ਉਹਨਾਂ ਤੱਤ ਨੇੜੇ ਜਿਹੜੇ ਮਿਲਦੇ ਲੋੜਦੇ ਨੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਕਿ ਇਹਦੇ ਵਿੱਚ ਜੋ ਵੀ ਦੋਸ਼ੀ ਹੈ ਉਹਨੂੰ ਦੋਸ਼ੀ ਕਹਿਣਾ ਜਿਹੜੀਆਂ ਪੋਲੀਟੀਕਲ ਪਾਰਟੀਆਂ ਕਿਸਾਨਾਂ ਮੁੰਡਰਾਂ ਨੂੰ ਪਾੜ ਕੇ ਆਪਣੀ ਬੋਟ ਖਾਸ ਨੂੰ ਪੱਕਾ ਕਰਨੀ ਚਾਹੁੰਦੇ ਨੇ ਉਹਨਾਂ ਤੋਂ ਖਬਰਦਾਰ ਰਹਿਣਾ ਧੰਨਵਾਦ